Jagjit Singh Dallewal ਮਰਨ ਵਰਤ ਤੇ ਬੈਠੇ ਨੇ। ਉਹਨਾਂ ਦੀ ਹਾਲਤ ਹੁਣ ਠੀਕ ਨਹੀਂ ਹੈ, ਨਾਜ਼ੁਕ ਬਣੀ ਹੋਈ ਹੈ। ਉਹਨਾਂ ਨੇ ਅੱਜ ਇੱਕ ਸੰਦੇਸ਼ ਦਿੱਤਾ ਹੈ। ਉਹ ਸੰਦੇਸ਼ ਕੀ ਹੈ ਤੇ ਜਿਹੜਾ ਕਿਸਾਨਾਂ ਦਾ ਅਗਲਾ ਪਲਾਨ ਹੈ, ਟਰੈਕਟਰ ਮਾਰਚ ਪੂਰੇ ਭਾਰਤ ਦੇ ਵਿੱਚ ਕੱਢਣਾ, ਰੇਲਾਂ ਰੋਕਣੀਆਂ, ਇਹ ਪੂਰਾ ਜਿਹੜਾ ਪਲਾਨ ਹੈ ਉਹ ਕੀ ਹੈ ਤੇ ਜਿਹੜੇ Jagjit Singh Dallewal ਨੇ ਉਹਨਾਂ ਦੇ ਭਾਵੁਕ ਬੋਲ ਕੀ ਨੇ?
ਜਿੱਥੋਂ ਤੱਕ ਰਹੀ ਗੱਲ ਕਿਸਾਨ ਆਗੂ Jagjit Singh Dallewal ਦੇ ਮਰਨ ਵਰਤ ਦੀ, 19-20 ਦਿਨ ਲਗਭਗ ਹੋ ਚੁੱਕੇ ਆ। ਪਹਿਲੇ 2 ਕੁ ਦਿਨ ਉਹਨਾਂ ਨੂੰ ਤਾਂ DMC ਹਸਪਤਾਲ ਲੁਧਿਆਣਾ ਹੀ ਲੈ ਗਏ ਸੀ ਪੰਜਾਬ ਪੁਲਿਸ ਚੱਕ ਕੇ। ਉਦੋਂ ਉਹਨਾਂ ਨੂੰ ਸਿਹਤ ਦਾ ਬਹੁਤ ਫਿਕਰ ਸੀ। ਉਹਨਾਂ ਨੇ ਬਿਆਨ ਵੀ ਜਾਰੀ ਕੀਤੇ ਕਿ ਉਹਨਾਂ ਦੀ ਬਜ਼ੁਰਗ ਅਵਸਥਾ ਹੈ, ਉਹਨਾਂ ਦੀ ਸਿਹਤ ਠੀਕ ਨਹੀਂ ਹੈ। ਹਾਲਾਂਕਿ ਦੱਸਿਆ ਜਾਂਦਾ ਹੈ, ਉੱਥੋਂ ਆਲੇ ਦੁਆਲੇ ਜਿਹੜੇ ਲੀਡਰ ਨੇ ਉਹ ਵੀ ਦੱਸਦੇ ਨੇ ਕਿ ਉਹ ਇੱਕ ਭਿਆਨਕ ਬਿਮਾਰੀ ਦੇ ਨਾਲ ਵੀ ਪੀੜਤ ਨੇ, ਇਸ ਕਰਕੇ ਉਹਨਾਂ ਦੀ ਜਿਹੜੀ ਸਿਹਤ ਸਾਜ਼ਗਾਰ ਨਹੀਂ ਹੈ। ਇਸ ਕਰਕੇ ਉਹਨਾਂ ਦੀਆਂ ਮੁਸ਼ਕਲਾਂ ਜਿਹੜਾ ਭੁੱਖੇ ਰਹਿਣ ਦੇ ਨਾਲ ਹੋਰ ਜ਼ਿਆਦਾ ਵੱਧ ਗਈਆਂ। ਇਸ ਕਰਕੇ ਨਾਜ਼ੁਕ ਸਥਿਤੀ ਬਣੀ ਹੋਈ ਹੈ ਉਹਨਾਂ ਦੀ। ਹੁਣ ਜਿਹੜੀ ਉਹ ਧੜੱਲੇ ਨਾਲ ਬੋਲਦੇ ਸੀ, ਦਿਨ ਦੇ ਵਿੱਚ 4-4 5-5 ਵਾਰੀ ਪ੍ਰੈਸ ਕਾਨਫਰੰਸ ਕਰ ਦਿੰਦੇ ਸੀ, ਉਹ ਗੱਲ ਹੁਣ ਨਹੀਂ ਰਹੀ, ਕਿਉਂਕਿ 19-20 ਦਿਨਾਂ ਦਾ ਸਮਾਂ ਥੋੜ੍ਹਾ ਨਹੀਂ ਹੁੰਦਾ ਭੁੱਖੇ ਰਹਿਣਾ। ਹਾਲਾਂਕਿ ਡਾਕਟਰਾਂ ਦੀਆਂ ਟੀਮਾਂ, ਜਿਹੜੇ ਕਿ ਡਾਕਟਰ ਸਵੈਮਾਨ ਸੀ ਜਿਹੜੇ ਦਿੱਲੀ ਅੰਦੋਲਨ ਵਿੱਚ ਵੀ ਹਿੱਸਾ ਲੈਂਦੇ ਰਹੇ, ਉਹਨਾਂ ਦੀਆਂ ਕੁਝ ਡਾਕਟਰਾਂ ਦੀਆਂ ਟੀਮਾਂ ਅਮਰੀਕਾ ਤੋਂ ਵੀ ਆਈਆਂ ਹੋਈਆਂ, ਉਹਨਾਂ ਦੇ ਆਲੇ ਦੁਆਲੇ 24 ਘੰਟੇ ਤੈਨਾਤ ਨੇ। ਉਹਨਾਂ ਨੂੰ ਜੋ ਜੋ ਡਾਕਟਰੀ ਸਹਾਇਤਾ ਦੀ ਲੋੜ ਆ ਉਹ ਲਈ ਜਾ ਰਹੀ ਹੈ। ਹੁਣ ਸੁਪਰੀਮ ਕੋਰਟ ਨੇ ਜਿਹੜਾ ਹਦਾਇਤ ਦਿੱਤੀ ਸੀ ਕੇਂਦਰ ਸਰਕਾਰ ਨੂੰ ਤੇ ਪੰਜਾਬ ਸਰਕਾਰ ਨੂੰ, ਜਿਹੜਾ ਅੱਜ Jagjit Singh Dallewal ਹੋਰਾਂ ਨੇ ਹੌਲੀ ਹੌਲੀ ਬੋਲ ਕੇ ਬਿਆਨ ਸਾਂਝਾ ਕੀਤਾ 2-3 ਮਿੰਟ ਦਾ, ਉਸ ਦੇ ਵਿੱਚ ਉਹਨਾਂ ਨੇ ਨਾਲ ਧੰਨਵਾਦ ਕੀਤਾ ਸੁਪਰੀਮ ਕੋਰਟ ਦਾ, ਤੇ ਨਾਲ ਹੀ ਉਹ ਕਹਿੰਦੇ ਕਿ ਮੈਂ ਗੱਲ ਕਹਿਣਾ ਚਾਹੁੰਦਾ ਕਿ ਮੇਰੀ ਸਿਹਤ ਦਾ ਫਿਕਰ ਕੀਤਾ, ਧੰਨਵਾਦ, ਪਰ ਉਹਨਾਂ ਕਿਸਾਨਾਂ ਦਾ ਫਿਕਰ ਕਰੋ, ਉਹਨਾਂ ਦੀਆਂ ਜ਼ਿੰਦਗੀਆਂ ਦਾ। ਮੇਰੀ ਜ਼ਿੰਦਗੀ ਉਹਨਾਂ ਤੋਂ ਇੰਪੋਰਟੈਂਟ ਨਹੀਂ ਹੋ ਸਕਦੀ ਜਿਹੜੇ ਖੁਦਕੁਸ਼ੀਆਂ ਕਰ ਰਹੇ ਨੇ, ਕਿਉਂਕਿ ਕਰਜ਼ੇ ਦੀ ਪੰਡ ਭਾਰੀ ਹੋ ਰਹੀ ਹੈ, MSP ਨਹੀਂ ਮਿਲਦੀ ਫਸਲਾਂ ਦੇ ਉੱਤੇ, ਕਿਸਾਨ ਕਰਜ਼ਾਈ ਹੋ ਰਹੇ ਆ, ਜੰਜਾਲ 'ਚ ਫਸੇ ਹੋਏ ਆ। ਕਹਿੰਦੇ ਉਹ ਜਿਹੜੇ ਕਿਸਾਨ ਲੱਖਾਂ ਦੀ ਗਿਣਤੀ 'ਚ ਦੇਸ਼ ਭਰ ਦੇ 'ਚ ਸੁਸਾਈਡ ਕਰ ਜਾਂਦੇ ਆ, ਉਹਨਾਂ ਦਾ ਫਿਕਰ ਕਰਨਾ ਚਾਹੀਦਾ। ਤੇ ਉਹ ਫਿਕਰ ਕਿਵੇਂ ਖਤਮ ਹੋਏਗਾ? ਜਿਹੜੀਆਂ ਕਿਸਾਨੀ ਅੰਦੋਲਨ ਦੀਆਂ ਜਿਹੜਾ ਦੂਜੇ ਪੜਾਅ 'ਚ ਸ਼ੁਰੂ ਹੋਇਆ ਅੰਦੋਲਨ, ਉਹਦੀਆਂ ਮੰਗਾਂ ਨੇ, ਉਹ ਮੰਗਾਂ ਜਦੋਂ ਤੱਕ ਪ੍ਰਵਾਨ ਨਹੀਂ ਹੁੰਦੀਆਂ ਗੱਲ ਉੱਥੇ ਖੜੀ ਰਹਿਣੀ ਹੈ। ਹੁਣ ਨਾ ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਨੇ ਇੱਕ ਵੀ ਸ਼ਬਦ ਬੋਲਿਆ ਕਿਸਾਨਾਂ ਦੇ ਇਸ ਅੰਦੋਲਨ ਦੇ ਬਾਰੇ, ਧਰਨੇ ਦੇ ਬਾਰੇ। ਹਾਲਾਂਕਿ ਕਈ ਵਾਰੀ ਉਹ ਨਾ ਜਿਹੜੇ ਸੋਸ਼ਲ ਮੀਡੀਆ ਦੇ ਜਿਹੜੇ ਟਿਕਟੋਕਰ ਕਹਿ ਲਈਏ ਜਾਂ ਸੋਸ਼ਲ ਮੀਡੀਆ 'ਤੇ ਐਕਟਿਵ ਰਹਿਣ ਵਾਲੇ ਬੰਦੇ ਆ, ਉਹਨਾਂ ਦੇ ਕੋਈ ਜਨਮ ਦਿਨ ਹੋਵੇ ਜਾਂ ਕੋਈ ਹੋਰ ਪਾਰਟੀਆਂ ਹੋਣ, ਉਹਦੇ ਬਾਰੇ ਉਹ ਬੜਾ ਖਿਆਲ ਰੱਖਦੇ ਆ, ਇਸ ਤਰ੍ਹਾਂ ਦੀਆਂ ਗੱਲਾਂ ਕਹਿ ਜਾਂਦੇ ਆ। ਮਨ ਦੀ ਬਾਤ ਵੀ ਬੜੀ ਵਾਰੀ ਉਹਨਾਂ ਨੇ ਕਹੀ ਹੈ, ਉਹ ਲੋਕਾਂ ਨੂੰ ਸੁਣਾਉਂਦੇ ਨੇ, ਥਾਂ ਥਾਂ ਦੇ ਉੱਤੇ ਸਕਰੀਨਿੰਗ ਵੀ ਕਰਾਈ ਜਾਂਦੀ ਹੈ ਕਿ ਦੇਸ਼ ਦੇ ਪ੍ਰਧਾਨ ਮੰਤਰੀ ਦੇਸ਼ ਦੇ ਲੋਕਾਂ ਨੂੰ ਕੀ ਸੁਨੇਹਾ ਦੇ ਰਿਹਾ। ਪਰ ਦੇਸ਼ ਦੇ ਕਿਸਾਨਾਂ ਦੇ ਨਾਂ ਸੁਨੇਹਾ ਦੇਣਾ ਚਾਹੀਦਾ, ਇਹਨਾਂ ਦਿਨਾਂ ਵਿੱਚ ਨਹੀਂ ਦਿੱਤਾ ਗਿਆ। ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ, ਉਹਨਾਂ ਤੋਂ ਉਮੀਦ ਕਰ ਰਹੇ ਆ ਕਿਸਾਨ ਕਿ ਉਹ ਕੁਝ ਬੋਲਣ, ਨਹੀਂ ਉਹ ਬੋਲੇ। ਇੱਥੋਂ ਤੱਕ ਕਿ ਦੇਸ਼ ਦੇ ਖੇਤੀਬਾੜੀ ਮੰਤਰੀ ਆ ਜਿਹੜੇ, ਜਦੋਂ ਉਹਨਾਂ ਨੂੰ ਵੀ ਪੁੱਛਿਆ ਜਾਂਦਾ ਸ਼ਿਵਰਾਜ ਚੌਹਾਨ, ਉਹ ਵੀ ਕੋਈ ਬਹੁਤਾ ਤਸੱਲੀ ਬਖਸ਼ ਬਿਆਨ ਨਹੀਂ ਦਿੰਦੇ, ਜਵਾਬ ਨਹੀਂ ਦਿੰਦੇ ਕਿਸਾਨੀ ਮੰਗਾਂ ਨੂੰ ਲੈ ਕੇ। ਤਾਂ ਹੁਣ Jagjit Singh Dallewal ਨੇ ਇੱਕ ਤੇ ਇਹ ਅਪੀਲ ਭਾਵੁਕ ਹੋ ਕੇ ਕੀਤੀ ਹੈ ਤੇ ਨਾਲ ਹੀ ਇਹ ਕਿਹਾ ਕਿ ਜਿਹੜਾ ਖੁਦਕੁਸ਼ੀਆਂ ਕਿਸਾਨ ਕਰ ਜਾਂਦੇ ਆ, ਉਹਨਾਂ ਦਾ ਫਿਕਰ ਵੀ ਸਾਨੂੰ ਜ਼ਿੰਦਗੀਆਂ ਦਾ ਕਰਨਾ ਚਾਹੀਦਾ। ਜਿੱਥੋਂ ਤੱਕ ਰਹੀ ਗੱਲ ਅੱਜ ਸ਼ੰਭੂ ਬਾਰਡਰ ਦੀ ਜਿਹੜੀ ਤਣਾਅਪੂਰਨ ਮਾਹੌਲ ਬਣਿਆ, ਆਮ ਤੌਰ ਦੇ ਉੱਤੇ ਸੁਰਖੀਆਂ ਬਣਦੀਆਂ ਨੇ ਕਿ ਅੱਜ ਫੇਰ ਸ਼ੰਭੂ ਬਾਰਡਰ ਦੇ ਉੱਤੇ ਰਿਹਾ ਤਣਾਅਪੂਰਨ ਮਾਹੌਲ, ਪਰ ਉਹ ਤਣਾਅਪੂਰਨ ਮਾਹੌਲ ਅੱਜ ਬਣਾਇਆ ਕਿਹਨੇ ਹੈ ਜਾਂ ਇਸ ਤੋਂ ਪਹਿਲਾਂ ਕਿਹਨੇ ਬਣਾਇਆ? 6 ਦਸੰਬਰ ਨੂੰ, 8 ਦਸੰਬਰ ਨੂੰ ਅਸੀਂ ਅੱਖੀਂ ਵੀ ਦੇਖਿਆ। ਅੱਜ ਜਿਸ ਤਰ੍ਹਾਂ ਦੀਆਂ ਵੀਡੀਓ ਕਲਿੱਪ ਉੱਥੋਂ ਸਾਹਮਣੇ ਆਏ, ਉੱਥੇ ਅੱਜ ਤਾਂ ਪਾਣੀ ਦੀਆਂ ਬੁਛਾਰਾਂ ਵੀ ਚਲਾਈਆਂ ਗਈਆਂ। ਹਾਲਾਂਕਿ ਪੁਲਿਸ ਜਿਹੜੇ ਮੁਲਾਜ਼ਮ ਸੀ, ਉਹਨਾਂ ਦਾ ਅਧਿਕਾਰੀਆਂ ਦਾ ਦਾਅਵਾ ਸੀ ਕਿ ਇੱਧਰੋਂ ਕਿਸਾਨਾਂ ਨੇ ਕੋਈ ਇੱਕ ਰੱਸੀ ਦੇ ਨਾਲ ਬੰਨ੍ਹ ਕੇ ਕੋਈ ਇਸ ਤਰ੍ਹਾਂ ਦੀ ਚੀਜ਼ ਸੀ ਜਿਹੜੀ ਕਿ ਜਾਲੀ ਨੂੰ ਪੈ ਜਾਵੇ ਤੇ ਜਾਲੀ ਪਿੱਛੇ ਖਿੱਚ ਲਈਏ। ਉਹਨਾਂ ਨੇ ਦਾਅਵਾ ਕੀਤਾ ਤੇ ਇਸ ਦਾਅਵੇ ਨੂੰ ਖਾਰਜ ਕੀਤਾ ਅੱਜ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਕਿਸਾਨ ਆਗੂਆਂ ਨੇ ਕਿ ਇਸ ਤਰ੍ਹਾਂ ਦੀ ਗੱਲ ਕੋਈ ਕਿਸਾਨਾਂ ਵੱਲੋਂ ਹੋਈ ਨਹੀਂ। ਨਿਹੱਥੇ ਕਿਸਾਨ ਨੇ, 100 ਕਿਸਾਨ ਨੇ, 101 ਕਿਸਾਨ ਨੇ ਤੇ ਪੈਦਲ ਜਾਣਾ ਚਾਹੁੰਦੇ ਨੇ ਤੇ ਪੈਦਲ ਵੀ ਨਹੀਂ ਜਾਣ ਦਿੱਤਾ ਜਾਂਦਾ, ਉਲਟਾ ਤਰ੍ਹਾਂ ਤਰ੍ਹਾਂ ਦੇ ਇਲਜ਼ਾਮਬਾਜ਼ੀ ਲਾਈ ਜਾਂਦੀ ਕਿਸਾਨਾਂ ਤੇ। ਹੰਝੂ ਗੈਸ ਦੇ ਗੋਲੇ ਸੱਟੇ ਗਏ, ਜਿਹੜੇ ਉੱਥੇ ਸ਼ੈੱਲ ਸਿੱਟੇ ਗਏ ਨੇ, ਜਿਹੜੇ ਕਿ ਸਟਨ ਸ਼ੈੱਲ ਜਿਹਨੂੰ ਕਿਹਾ ਜਾਂਦਾ, ਉਹ ਇਸ ਤਰ੍ਹਾਂ ਦੇ ਆ ਕਿ ਐਕਸਪਾਇਰ ਹੋ ਚੁੱਕੇ ਸੀ। ਉਹਨਾਂ ਦੇ ਜਿਹੜੇ ਖੋਲ ਜੇ ਆ ਉਹ ਦਿਖਾਏ ਵੀ ਗਏ ਪ੍ਰੈਸ ਕਾਨਫਰੰਸ ਦੇ ਵਿੱਚ ਕਿਸਾਨਾਂ ਨੇ ਜਾਰੀ ਕੀਤੇ ਕਿ ਕੱਲ੍ਹ ਨੂੰ ਰਿਪੋਰਟਾਂ ਦੇ ਵਿੱਚ ਪਤਾ ਨਹੀਂ ਆਉਣਾ ਕਿ ਨਹੀਂ ਆਉਣਾ, ਅੱਜ ਅਸੀਂ ਤੁਹਾਨੂੰ ਸਾਰੀ ਦੁਨੀਆ ਨੂੰ ਦੱਸ ਦਿੰਦੇ ਹਾਂ ਕਿ ਆਹ ਦੇਖੋ ਸਾਡੇ ਉੱਤੇ ਕਿਸ ਤਰ੍ਹਾਂ ਦੇ ਵਾਰ ਕੀਤੇ ਜਾਂਦੇ ਆ। ਜ਼ਹਿਰੀਲੀ ਸਪਰੇਅ ਆ ਜਿਹੜੀ ਉਹਦਾ ਛਿੜਕਾਅ ਕੀਤਾ ਜਾਂਦਾ। ਕਈ ਕਿਸਾਨ ਜ਼ਖਮੀ ਹੋਏ, ਅੱਜ ਵੀ 17 ਦੇ ਕਰੀਬ ਦੱਸੇ ਗਏ ਆ ਕਿਸਾਨ ਕਿ ਜ਼ਖਮੀ ਹੋਏ ਆ। ਇਹ ਤੋਂ ਪਹਿਲਾਂ ਜਿਹੜੇ ਕਿਸਾਨ ਜ਼ਖਮੀ ਹੋਏ ਉਹ ਵੱਖਰੀ ਗੱਲ ਹੈ। ਇੱਕ ਕਿਸਾਨ ਦੀ ਤਾਂ ਇਹ ਵੀ ਪਤਾ ਲੱਗਿਆ ਕਿ ਸਲਫਾਸ ਵੀ ਖਾ ਲਈ ਕਿਸਾਨ ਨੇ ਦੁਖੀ ਹੋ ਕੇ, ਉਹਨੂੰ ਵੀ ਰੈਫਰ ਕਰ ਦਿੱਤਾ ਗਿਆ ਹਸਪਤਾਲ। ਇਹ ਸਾਰੀਆਂ ਗੱਲਾਂ ਹੋ ਰਹੀਆਂ, ਸੁਖਾਵਾਂ ਮਾਹੌਲ ਨਹੀਂ ਹੈ। ਕਿਸ ਤਰ੍ਹਾਂ ਦੀ ਮਾਨਸਿਕ ਸਥਿਤੀ ਦੇ ਵਿੱਚੋਂ ਲੰਘ ਰਹੇ ਹੋਣਗੇ ਕਿਸਾਨ ਜਿਹੜੇ ਬੈਠੇ ਆ ਇਸੇ ਰੋਸ ਦੇ ਵਜੋਂ ਕਿ ਪੈਦਲ ਵੀ ਨਹੀਂ ਜਾਣ ਦਿੱਤਾ ਜਾਂਦਾ ਸਾਨੂੰ, ਪਹਿਲਾਂ ਟਰੈਕਟਰ ਟਰਾਲੀਆਂ ਤੇ ਰੋਕ, ਹੁਣ ਪੈਦਲ ਜਾਣਾ ਚਾਹੁੰਦੇ ਆ, ਪੈਦਲ ਨਹੀਂ ਜਾਣ ਦਿੱਤਾ ਜਾਂਦਾ। ਜਿਸ ਤਰ੍ਹਾਂ ਦਾ ਮਾਹੌਲ ਬਣਾ ਦਿੱਤਾ ਗਿਆ। ਹੁਣ ਦੋ ਕਾਲਾਂ ਦਿੱਤੀਆਂ ਹੋਈਆਂ, ਇੱਕ ਕਾਲ ਆਲਰੇਡੀ ਦਿੱਤੀ ਹੋਈ ਸੀ ਜਿਹੜੀ ਕਿ ਟਰੈਕਟਰ ਮਾਰਚ ਕਰਨ ਦੀ 16 ਦਸੰਬਰ ਦੀ, ਉਹ ਦੇਸ਼ ਭਰ ਦੇ ਵਿੱਚ ਕਾਲ ਦਿੱਤੀ ਗਈ। ਹਾਲਾਂਕਿ ਦੇਖਦੇ ਹਾਂ ਕਿ ਕਿੰਨਾ ਕੁ ਹੁੰਗਾਰਾ ਮਿਲਦਾ, ਕਿਉਂਕਿ ਬਹੁਤੇ ਜਿਹੜੇ ਸੂਬੇ ਹੈ ਉੱਥੋਂ ਕਿਸਾਨ ਹਾਲੇ ਉਵੇਂ ਢੰਗ ਨਾਲ ਨਹੀਂ ਉੱਠੇ। ਯੂਪੀ ਦੇ ਕਿਸਾਨ ਹਾਲਾਂਕਿ ਕੁਝ ਕੁ ਥੋੜ੍ਹੀ ਜਿਹੀ ਗਿਣਤੀ ਦੇ ਵਿੱਚ ਹਮਦਰਦੀ ਰੱਖ ਰਹੇ ਇਸ ਅੰਦੋਲਨ ਦੇ ਨਾਲ, ਹਰਿਆਣਾ ਤੇ ਪੰਜਾਬ ਦੇ ਕਿਸਾਨ ਮੋਸਟਲੀ ਬੈਠੇ ਆ।
ਬਜਰੰਗ ਪੁਨੀਆ ਨੇ ਵੈਸੇ ਜ਼ਰੂਰ ਅਪੀਲ ਕੀਤੀ ਹੈ ਹਰਿਆਣਾ ਦੇ ਕਿਸਾਨ ਨੂੰ ਵੀ ਇਕੱਠੇ ਹੋ ਜਾਓ, ਅੰਦੋਲਨ ਦੇ ਵਿੱਚ ਹਿੱਸਾ ਲੈਣ ਦਾ ਸਮਾਂ ਆ ਗਿਆ। ਉਹ ਵੀ ਪਹੁੰਚੇ ਨੇ।
ਹਾਂ, ਉਹ ਵੀ ਪਹੁੰਚੇ। ਵਿਸ਼ੇਸ਼ ਤੌਰ ਤੇ ਉਹਨਾਂ ਨੇ ਤਾਂ ਪਹਿਲਾਂ ਵੀ ਸ਼ਮੂਲੀਅਤ ਕੀਤੀ ਹੈ। ਵਿਨੇਸ਼ ਫੋਗਾਟ ਜਿਹੜੇ ਕਿ ਹਾਲਾਂਕਿ ਭਾਵੇਂ ਉਹ ਕਾਂਗਰਸ ਦੇ ਵਿਧਾਇਕ ਚੁਣੇ ਗਏ, ਉਹ ਤਾਂ ਵਿਰੋਧੀ ਧਿਰ ਦੀ ਭੂਮਿਕਾ ਵੀ ਉੱਥੇ ਨਿਭਾਉਣਗੇ। ਹੋ ਸਕਦਾ ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚ ਸਭ ਤੋਂ ਵੱਧ ਕਿਸਾਨਾਂ ਦੀ ਖਾਤਰ, ਖਿਡਾਰੀਆਂ ਦੀ ਖਾਤਰ ਆਪੋਜੀਸ਼ਨ 'ਚ ਭੂਮਿਕਾ ਵੀ ਉਹਨਾਂ ਤੋਂ ਉਮੀਦ ਕੀਤੀ ਜਾਂਦੀ ਕਿ ਉਹੀ ਜਿਹੜੇ ਹੈ ਨਿਭਾਉਣਗੇ। ਉਹ ਜਦੋਂ ਸੈਸ਼ਨ ਹੋਏਗਾ ਉਦੋਂ ਪਤਾ ਲੱਗਣਾ। ਪਰ ਉਹਨਾਂ ਦੀ ਸ਼ਮੂਲੀਅਤ ਵੀ ਹੋਈ। ਜਿੱਥੇ ਤੱਕ ਰਹੀ ਗੱਲ 16 ਦਸੰਬਰ ਦਾ ਜਿਹੜਾ ਟਰੈਕਟਰ ਮਾਰਚ ਹੈ, ਉਹ ਤਾਂ ਦੇਸ਼ ਭਰ 'ਚ ਕਾਲ ਦਿੱਤੀ ਗਈ ਹੈ। ਦੇਖਦੇ ਹਾਂ ਹੁੰਗਾਰਾ ਕਿੰਨਾ ਮਿਲਦਾ ਵੱਖੋ ਵੱਖਰੇ ਸੂਬਿਆਂ 'ਚ, ਪਰ ਹਰਿਆਣਾ ਤੇ ਪੰਜਾਬ ਵਿੱਚ ਹੋਣ ਦੀ ਸੰਭਾਵਨਾ ਹੈ। ਫਿਰ ਗੱਲ ਆਉਂਦੀ ਹੈ 18 ਦਸੰਬਰ ਦੀ। ਹੁਣ ਰੇਲਾਂ ਦਾ ਜਿਹੜਾ ਚੱਕਾ ਜਾਮ ਹੋਣਾ ਰੇਲ ਗੱਡੀਆਂ ਦਾ, ਉਹ 12 ਵਜੇ ਤੋਂ ਲੈ ਕੇ 3 ਵਜੇ ਦਾ ਸਮਾਂ ਰੱਖਿਆ ਗਿਆ। ਜਿਹੜਿਆਂ ਨੇ ਉਸ ਦਿਨ ਸਫ਼ਰ ਕਰਨਾ, ਐਡਵਾਂਸ ਕਈ ਵਾਰੀ ਬੁਕਿੰਗ ਕਰਾਉਂਦੇ ਆ, ਦੂਰ ਦੁਰੇਡੇ ਜਾਣਾ ਹੁੰਦਾ ਕਈਆਂ ਨੇ, ਉਹਨਾਂ ਦੇ ਲਈ ਮੁਸ਼ਕਲ ਜ਼ਰੂਰ ਹੋਏਗੀ। ਪਰ ਉਹ ਮੁਸ਼ਕਲ ਦਾ ਕਾਰਨ ਕਿਸਾਨ ਸਿੱਧਾ ਦੱਸ ਰਿਹਾ ਕਿ ਇਹਦੇ ਲਈ ਸਰਕਾਰ ਜ਼ਿੰਮੇਵਾਰ ਹੈ। ਅਸੀਂ ਸੜਕ ਦਾ ਰਸਤਾ ਬੰਦ ਨਹੀਂ ਕੀਤਾ ਕਦੇ ਵੀ। 10 ਮਹੀਨੇ ਹੋ ਚੱਲੇ ਆ, 307-8 ਦਿਨ ਹੋ ਗਏ, ਕਿਸੇ ਵੀ ਦਿਨ ਕਿਸਾਨਾਂ ਨੇ ਰਸਤਾ ਬੰਦ ਨਹੀਂ ਕੀਤਾ। ਹਰਿਆਣਾ ਸਰਕਾਰ ਢੀਠ ਹੋ ਕੇ ਅਦਾਲਤਾਂ ਦੀ ਵੀ ਨਹੀਂ ਮੰਨ ਰਹੀ ਤੇ ਰਸਤਾ ਬੰਦ ਕਰੀ ਬੈਠੀ ਹੈ, ਤੇ ਉਹਨਾਂ ਨੇ ਰਸਤਾ ਨਹੀਂ ਖੋਲ੍ਹਿਆ।
ਆਲੇ ਦੁਆਲੇ ਦੇ ਲੋਕ ਖੱਜਲ ਖੁਆਰ ਹੋ ਰਹੇ ਨੇ, ਰਾਹਗੀਰ ਖੱਜਲ ਖੁਆਰ ਹੋ ਰਹੇ ਨੇ, ਸਾਡੀ ਕੋਈ ਗਲਤੀ ਨਹੀਂ। ਉਹਦੇ ਵਿੱਚ ਵੀ ਕਿਸਾਨਾਂ ਦੇ ਉੱਤੇ ਦੋਸ਼ ਮੜ੍ਹਿਆ ਗਿਆ। ਫਿਰ ਹੁਣ ਜੋ ਰੇਲਾਂ ਦਾ ਚੱਕਾ ਜਾਮ ਹੋਣਾ ਤੇ ਆਮ ਲੋਕਾਂ ਦੇ ਵਿੱਚ ਇਹ ਬਣਾਇਆ ਜਾਂਦਾ, ਜਚਾਇਆ ਜਾਂਦਾ। ਇੱਥੋਂ ਤੱਕ ਕਿ ਪੰਜਾਬ ਸਰਕਾਰ ਵੀ ਕਈ ਵਾਰੀ ਜਚਾ ਚੁੱਕੀ ਹੈ ਇਹ ਗੱਲ ਕਿ ਥਾਂ ਥਾਂ ਕਿਸਾਨ ਜਿਹੜੇ ਆ ਉਹ ਰਾਹ ਰੋਕ ਲੈਂਦੇ, ਲੋਕਾਂ ਦੀ ਖੱਜਲ ਖੁਆਰੀ ਵੱਧਦੀ ਹੈ। ਪਰ ਹੁਣ ਤੇ ਕਿਸਾਨਾਂ ਨੇ ਰਾਹ ਨਹੀਂ ਰੋਕਿਆ ਹੋਇਆ, ਹੁਣ ਕੌਣ ਖੱਜਲ ਖੁਆਰ ਕਰ ਰਿਹਾ? ਸਰਕਾਰਾਂ ਹੀ ਕਰ ਰਹੀਆਂ ਇਸ ਮਸਲੇ ਦੇ ਵਿੱਚ। ਹੁਣ 18 ਦਸੰਬਰ ਨੂੰ 12 ਵਜੇ ਤੋਂ ਲੈ ਕੇ 3 ਵਜੇ ਤੱਕ ਜਿਹੜਾ ਚੱਕਾ ਜਾਮ ਹੋਣਾ ਰੇਲਾਂ ਦਾ, ਉਹ ਲੋਕਾਂ ਦੇ ਲਈ ਜਿੱਥੇ ਮੁਸ਼ਕਲਾਂ ਖੜ੍ਹੀਆਂ ਕਰੇਗਾ, ਪਰ ਉੱਥੇ ਕਿਸਾਨਾਂ ਦੀ ਜਿਹੜੀਆਂ ਮੁਸ਼ਕਲਾਂ ਨੇ, ਜਿਹੜੇ ਬੈਠੇ ਨੇ ਬਾਰਡਰਾਂ ਦੇ ਉੱਤੇ, ਖਨੌਰੀ ਬਾਰਡਰ ਦੇ ਉੱਤੇ। ਹੁਣ ਗੁਰਨਾਮ ਸਿੰਘ ਚੜੂਨੀ ਨੇ ਹਰਿਆਣੇ ਜਥੇਬੰਦੀ, ਉਹ ਸਿੱਧੇ ਤੌਰ ਤੇ ਸ਼ਾਮਲ ਨਹੀਂ, ਰਕੇਸ਼ ਟਿਕੈਤ ਸ਼ਾਮਲ ਨਹੀਂ, ਪਰ ਉਹ ਵੀ ਆ ਚੁੱਕੇ ਆ ਇੱਥੇ। ਹੁਣ ਗੁਰਨਾਮ ਸਿੰਘ ਚੜੂਨੀ ਨੇ ਵੀ ਐਲਾਨ ਕੀਤਾ ਕਿ ਉਹ ਪਹੁੰਚ ਰਹੇ ਆ ਖਨੌਰੀ ਬਾਰਡਰ ਦੇ ਉੱਤੇ ਕੱਲ੍ਹ ਨੂੰ। ਉਹ ਖਨੌਰੀ ਬਾਰਡਰ ਤੇ ਕਿਉਂ ਪਹੁੰਚ ਰਹੇ ਆ? ਕਿਉਂਕਿ Jagjit Singh Dallewal ਦੀ ਸਿਹਤ ਜਿਵੇਂ ਨਾਜ਼ੁਕ ਹੋਈ ਪਈ ਹੈ, ਉੱਥੇ ਸਾਰਿਆਂ ਦਾ ਧਿਆਨ ਕੇਂਦਰਿਤ ਹੋਇਆ ਪਿਆ। ਇਹ ਸਾਰੀਆਂ ਗੱਲਾਂ ਨੇ ਤੇ ਇਸੇ ਕਰਕੇ ਜਿਹੜਾ ਅੰਦੋਲਨ ਦਾ ਰੂਪ ਹੈ ਹੌਲੀ ਹੌਲੀ ਮਾਹੌਲ ਜਿੱਥੇ ਤਣਾਅਪੂਰਨ ਹਰਿਆਣਾ ਪ੍ਰਸ਼ਾਸਨ ਵੱਲੋਂ ਕੀਤਾ ਗਿਆ ਸਮੇਂ-ਸਮੇਂ ਦੇ ਉੱਤੇ, ਉੱਥੇ ਹੀ ਉੱਧਰ ਦੂਜੇ ਪਾਸੇ ਖਨੌਰੀ ਬਾਰਡਰ ਤੇ ਇਸ ਕਰਕੇ ਨਜ਼ਰਾਂ ਟਿਕੀਆਂ ਨੇ। ਔਰ ਕਿਸਾਨਾਂ ਨੂੰ ਜਿਹੜੇ ਤਿੱਖੇ ਪ੍ਰੋਗਰਾਮ ਉਲੀਕਣੇ ਪੈ ਰਹੇ ਆ, ਉਹ ਇਸੇ ਮਜਬੂਰੀ 'ਚੋਂ ਉਲੀਕਣੇ ਪੈ ਰਹੇ ਆ ਕਿ ਉਹਨਾਂ ਨੂੰ ਮਜਬੂਰ ਹੋ ਕੇ ਕਾਲਾਂ ਦੇਣੀਆਂ ਪੈ ਰਹੀਆਂ। ਜੇਕਰ ਉਹਨਾਂ ਦੀ ਸੁਖੀ ਸਾਂਦੀ ਜਾਂ ਆਰਾਮ ਨਾਲ ਸੁਣੀ ਜਾਂਦੀ ਤਾਂ ਆਰਾਮ ਦੇ ਨਾਲ ਉਹ 101 ਕਰਕੇ ਕਿਸਾਨਾਂ ਦਾ ਜੱਥਾ ਜਿਹੜਾ ਉਹ ਦਿੱਲੀ ਪਹੁੰਚ ਜਾਂਦਾ, ਜਿੱਥੇ ਵੀ ਉਹਨਾਂ ਨੂੰ ਥਾਂ ਮਿਲਦੀ, ਜੰਤਰ ਮੰਤਰ ਮੈਦਾਨ ਵਿੱਚ, ਰਾਮਲੀਲਾ ਗਰਾਊਂਡ 'ਚ, ਕਿਤੇ ਵੀ ਮਿਲਦੀ, ਉੱਥੇ ਬਹਿ ਜਾਂਦੇ ਤੇ ਆਪਦਾ ਅਨਸ਼ਨ ਕਰਦੇ, ਉੱਥੇ ਵਰਤ ਰੱਖਦੇ ਨਾ ਰੱਖਦੇ, ਸ਼ਾਂਤਮਈ ਤਰੀਕੇ ਨਾਲ ਨਾਅਰੇਬਾਜ਼ੀ ਹੁੰਦੀ, ਕੁਛ ਹੁੰਦਾ, ਉਹ ਇੱਕ ਅੰਦੋਲਨ ਦੇ ਰੂਪ ਦੇ ਵਿੱਚ ਚੱਲਣਾ ਸੀ। ਪਰ ਉੱਥੇ ਪਹੁੰਚਣ ਹੀ ਨਹੀਂ ਦਿੱਤਾ ਜਾ ਰਿਹਾ। ਦਿੱਲੀ ਪ੍ਰਸ਼ਾਸਨ ਵੀ ਜਿਹੜਾ ਕਮਰ ਕਸੀ ਬੈਠਾ ਕਿ ਇੱਥੇ ਤੇ ਪਾਰਲੀਮੈਂਟ ਸੈਸ਼ਨ ਚੱਲਦਾ। ਜੇ ਪਾਰਲੀਮੈਂਟ ਸੈਸ਼ਨ ਚੱਲਦਾ ਤੇ ਪਾਰਲੀਮੈਂਟ ਕਿਹਨਾਂ ਦੀ ਹੈ? ਇਹਨਾਂ ਲੋਕਾਂ ਦੀ ਹੈ। ਜੋ ਮੈਂਬਰ ਪਾਰਲੀਮੈਂਟ ਬਣ ਕੇ ਗਏ ਆ, ਉਹ ਕਿਸਾਨਾਂ ਮਜ਼ਦੂਰਾਂ ਦੀਆਂ ਵੋਟਾਂ ਨਾਲ ਹੀ ਬਣ ਕੇ ਗਏ ਆ, ਤੇ ਉੱਥੇ ਜਿਹੜੀ ਗੱਲ ਹੋ ਰਹੀ ਹੈ ਉੱਥੇ ਵੀ ਹੋਣੀ ਚਾਹੀਦੀ। ਹਾਲਾਂਕਿ ਵਿਰੋਧੀ ਧਿਰ ਦੇ ਜਿਹੜੇ ਨੇਤਾ ਨੇ ਉੱਥੇ ਲੋਕ ਸਭਾ ਦੇ ਅੰਦਰ, ਰਾਹੁਲ ਗਾਂਧੀ ਨੇ ਵੀ ਅੱਜ ਆਵਾਜ਼ ਚੁੱਕੀ ਹੈ ਕਿਸਾਨਾਂ ਦੇ ਹੱਕ ਵਿੱਚ ਕਿ ਸੁਣੀ ਕਿਉਂ ਨਹੀਂ ਜਾ ਰਹੀ। ਉਹਨਾਂ ਨੇ ਹੋਰ ਵੀ ਮੁੱਦਿਆਂ ਦੇ ਉੱਤੇ ਕੇਂਦਰ ਸਰਕਾਰ ਨੂੰ ਘੇਰਿਆ। ਇਹ ਸਾਰੇ ਮਾਹੌਲ ਦੇ ਵਿੱਚ ਦੇਖਦੇ ਹਾਂ ਕਿਸਾਨਾਂ ਦੀ ਸੁਣੀ ਕਦੋਂ ਜਾਣੀ ਹੈ। ਪਰ ਜਿਹੜੀਆਂ ਦੋ ਕਾਲਾਂ ਦਿੱਤੀਆਂ ਗਈਆਂ, ਇਸੇ ਵਿੱਚੋਂ ਦਿੱਤੀਆਂ ਗਈਆਂ, ਟਰੈਕਟਰ ਮਾਰਚ ਕਰਨ ਦੀ ਤੇ ਰੇਲਾਂ ਦਾ ਚੱਕਾ ਜਾਮ ਕਰਨ ਦੀ, ਕਿ ਅਸੀਂ ਪੈਦਲ ਜਾਈਏ ਸਾਡੇ ਲਈ ਤਾਂ ਦੁੱਖਾਂ ਤਕਲੀਫਾਂ ਦੇ ਪਹਾੜ ਖੜ੍ਹੇ ਕੀਤੇ ਜਾਂਦੇ ਆ, ਕਿਸਾਨਾਂ ਨੂੰ ਜ਼ਖਮੀ ਕੀਤਾ ਜਾਂਦਾ। ਤੇ ਜੇਕਰ ਅਸੀਂ ਕੋਈ ਹੋਰ ਕਾਲ ਦਿੰਦੇ ਹਾਂ ਤੇ ਉਦੋਂ ਵੀ ਸਾਡੀ ਬਦਨਾਮੀ, ਤੇ ਫਿਰ ਅਸੀਂ ਜਾਈਏ ਕਿਹੜੇ ਪਾਸੇ? ਫਿਰ ਇਹ ਮੰਗਾਂ ਮੰਨੀਆਂ ਕਿਉਂ ਨਹੀਂ ਜਾ ਰਹੀਆਂ? MSP ਦੀ ਕਾਨੂੰਨੀ ਗਰੰਟੀ ਦੇਣ ਦੇ ਵਿੱਚ ਹਰਜ ਕੀ ਹੈ? ਜੇਕਰ ਪੈਸੇ ਦੀ ਕਮੀ ਹੈ ਤਾਂ ਫਿਰ ਸ਼ਾਹੂਕਾਰਾਂ ਦਾ, ਵੱਡੇ ਵੱਡੇ ਕਾਰਪੋਰੇਟਾਂ ਦਾ, ਵੱਡੇ ਘਰਾਣਿਆਂ ਦਾ ਲੱਖਾਂ ਕਰੋੜਾਂ ਰੁਪਏ ਦਾ ਜਿਹੜਾ ਕਰਜ਼ਾ ਹੈ, ਉਹ ਤਾਂ ਮਿੰਟਾਂ ਸਕਿੰਟਾਂ ਦੇ ਵਿੱਚ ਇੱਕ ਕੈਬਨਿਟ ਮੀਟਿੰਗ ਹੁੰਦੀ ਹੈ ਜਾਂ ਸਲਾਹ ਮਸ਼ਵਰਾ ਹੁੰਦਾ ਤੇ ਮਾਫ ਕਰ ਦਿੱਤਾ ਜਾਂਦਾ। ਪਰ ਸਮੁੱਚੇ ਕਿਸਾਨ ਆ ਦੇਸ਼ ਦੇ ਜਿਹੜੇ ਅੰਨਦਾਤਾ, ਉਹ ਭੁੱਖੇ ਰਹਿਣ ਦੇ ਲਈ ਮਜਬੂਰ ਕਿਉਂ ਹੋਣ? ਇਸ ਨੂੰ ਲੈ ਕੇ ਜਿਹੜੀ ਆ ਬੜੀ ਚਿੰਤਾ ਦੀ ਗੱਲ ਬਣੀ ਹੋਈ ਆ।
ਪੰਜਾਬ ਸਰਕਾਰ ਦੇ ਜਿਹੜੇ ਪੰਜਾਬ ਦੇ ਜਿਹੜੇ ਵਿਧਾਨ ਸਭਾ ਦੇ ਜਿਹੜੇ ਸਪੀਕਰ ਨੇ ਕੁਲਤਾਰ ਸਿੰਘ ਸੰਧਵਾਂ, ਉਹਨਾਂ ਨੇ ਵੀ ਇੱਕ ਬਿਆਨ ਦਿੱਤਾ ਹੈ ਵੀ ਸੁਪਰੀਮ ਕੋਰਟ ਨੇ ਜਿਹੜਾ ਆਦੇਸ਼ ਦਿੱਤਾ ਹੈ ਸਰਕਾਰਾਂ ਨੂੰ ਵੀ ਡੱਲੇਵਾਲ ਦੀ ਜਾਨ ਬਚਾਉਣੀ ਬੜੀ ਜ਼ਰੂਰੀ ਹੈ, ਉਹਨੂੰ ਬਚਾਓ। ਕੇਂਦਰ ਸਰਕਾਰ ਤੋਂ ਉਹਨਾਂ ਨੇ ਬੇਨਤੀ ਕੀਤੀ ਹੈ ਕੁਲਤਾਰ ਸਿੰਘ ਸੰਧਵਾਂ ਨੇ, ਪਰ ਉਹਨੂੰ ਆਪਣੀ ਪੰਜਾਬ ਸਰਕਾਰ ਨੂੰ ਵੀ ਕਹਿਣਾ ਚਾਹੀਦਾ ਸੀਗਾ, ਕਿਉਂਕਿ ਪੰਜਾਬ ਸਰਕਾਰ ਨੂੰ ਵੀ ਸੁਪਰੀਮ ਕੋਰਟ ਨੇ ਹੁਕਮ ਕੀਤੇ ਨੇ। ਮੁੱਖ ਮੰਤਰੀ bhagwant mann ਨੂੰ ਵੀ ਚਾਹੀਦਾ ਨਹੀਂ ਹੈਗਾ ਕਿ ਮਰਨ ਵਰਤ ਤੁੜਵਾਉਣ, ਕੋਈ ਨਾ ਕੋਈ ਰਸਤਾ ਲੱਭਣ, ਉਹਨਾਂ ਨੂੰ ਆਸ਼ਵਾਸਨ ਦਿਲਾਉਣ ਵੀ ਤੁਹਾਡੇ ਨਾਲ ਮੈਂ ਚੱਲਦਾ ਵਾਂ, ਕੇਂਦਰ ਨਾਲ ਗੱਲ ਕਰਾਂਗੇ, ਅਸੀਂ ਕੋਈ ਨਾ ਕੋਈ ਮਸਲੇ ਦਾ ਹੱਲ ਕੱਢਾਂਗੇ। ਮਰਨ ਵਰਤ ਟੁੱਟਣਾ ਤਾਂ ਜ਼ਰੂਰੀ ਹੈਗਾ ਨਾ jagjit singh dallewal ਦਾ। ਜਿਹੜੇ ਮੁੱਖ ਮੰਤਰੀ bhagwant mann ਸੈਲੀਬ੍ਰਿਟੀ ਜਾਂ ਦਿਲਜੀਤ ਦੋਸਾਂਝ ਨੂੰ ਤੇ ਮਿਲਣ ਦਾ ਸਮਾਂ ਕੱਢ ਰਹੇ ਨੇ, ਪਰ ਕਿਸਾਨਾਂ ਦੀ ਵੀ ਗੱਲ ਸੁਣ ਲੈਣੀ ਚਾਹੀਦੀ ਹੈਗੀ ਹੈ।
ਜਿੱਥੋਂ ਤੱਕ ਰਹੀ ਗੱਲ ਪੰਜਾਬ ਸਰਕਾਰ ਦੀ ਭੂਮਿਕਾ ਦੀ ਇਸ ਅੰਦੋਲਨ ਦੇ ਵਿੱਚ, ਪੰਜਾਬ ਸਰਕਾਰ ਭਰੋਸਾ ਜਿੱਤ ਕੇ ਕਿਸਾਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹ ਸਕਦੀ ਸੀ ਪਹਿਲੇ ਦਿਨ ਤੋਂ, ਜਿਹੜਾ ਕਿ ਨਹੀਂ ਕੀਤਾ ਗਿਆ ਹੁਣ ਤੱਕ। ਇਕੱਲੀ ਬਿਆਨਬਾਜ਼ੀ ਕਰਨ ਦੇ ਨਾਲ ਕਿ ਕਹਿ ਦੇਣਾ ਕਿ ਅਸੀਂ ਕਿਸਾਨਾਂ ਦੇ ਵਕੀਲ ਆ, ਜਾਂ ਕੇਂਦਰ ਸਰਕਾਰ ਨੂੰ ਬੇਨਤੀਆਂ ਕਰ ਦੇਣੀਆਂ, ਹੋਰ ਕਰ ਦੇਣਾ, ਚਾਹੇ ਸਪੀਕਰ ਸਾਹਿਬ ਦਾ ਤੁਸੀਂ ਹਵਾਲਾ ਦਿੱਤਾ, ਮੁੱਖ ਮੰਤਰੀ ਜਾਂ ਕੋਈ ਵੀ ਕਵੇ ਪੰਜਾਬ ਸਰਕਾਰ ਚੋਂ, ਉਹ ਇਕੱਲਾ ਕਹਿ ਦੇਣ ਦੇ ਨਾਲ ਨਹੀਂ ਹੁੰਦਾ। ਜਦੋਂ ਕਿਸਾਨਾਂ ਦੀਆਂ ਰਾਸ਼ਨ ਦੀਆਂ ਟਰਾਲੀਆਂ ਰੋਕੀਆਂ ਗਈਆਂ, ਬੈਰੀਕੇਟਿੰਗ ਕੀਤੀ ਗਈ, ਮਾਹੌਲ ਇਸ ਤਰ੍ਹਾਂ ਦਾ ਬਣਾ ਦਿੱਤਾ ਗਿਆ, ਔਰ ਇੰਟਰਨੈਟ ਸੇਵਾਵਾਂ, ਤੁਹਾਨੂੰ ਯਾਦ ਹੋਣਾ ਕਿ ਪਿਛਲੀ ਵਾਰੀ ਜਦੋਂ ਫਰਵਰੀ ਦਾ ਮਹੀਨਾ ਸੀ, ਜਦੋਂ ਕਾਲ ਦਿੱਤੀ ਗਈ ਪਹਿਲੀ ਵਾਰੀ ਧੜੱਲੇ ਦੇ ਨਾਲ ਕਿ ਅਸੀਂ ਹੁਣ ਜਾਣਾ, ਧਾਵਾ ਬੋਲਣਾ, ਦਿੱਲੀ ਵੱਲ ਨੂੰ ਕੂਚ ਕਰਨਾ, ਜਦੋਂ JCB ਮਸ਼ੀਨਾਂ ਵਗੈਰਾ ਰੋਕੀਆਂ ਗਈਆਂ, ਜਿਹੜੀਆਂ ਪੋਕਲੇਨ ਮਸ਼ੀਨਾਂ ਰੋਕ ਦਿੱਤੀਆਂ ਗਈਆਂ, ਰਾਸ਼ਨ ਦੀਆਂ ਟਰਾਲੀਆਂ ਰੋਕੀਆਂ ਗਈਆਂ, ਇੱਥੋਂ ਤੱਕ ਵੀ ਕਿਹਾ ਗਿਆ ਉਹਨਾਂ ਲੋਕਾਂ, ਸਰਕਾਰ ਨੇ ਸਵਾਲ ਚੁੱਕੇ, ਕਿਸਾਨਾਂ ਨੇ ਸਰਕਾਰ ਦੇ ਉੱਤੇ, ਪੰਜਾਬ ਸਰਕਾਰ ਦੇ ਉੱਤੇ, ਕਿ ਇੱਕ ਪਾਸੇ ਸਾਡੇ ਰਾਹ ਦੇ ਵਿੱਚ ਅੜਿੱਕੇ ਤੁਸੀਂ ਡਾਏ ਜਾ ਰਹੇ ਹੋ, ਔਰ ਪਿੰਡ ਜਿਹੜੇ ਪੰਜਾਬ ਦੇ ਜਿਹੜੇ ਪਿੰਡ ਹੈ ਹਦੂਦ ਦੇ ਵਿੱਚ, ਉਹਨਾਂ ਦਾ ਇੰਟਰਨੈਟ ਬੰਦ ਕਰਨ ਦਾ ਕੀ ਮਤਲਬ ਹੈ? ਪੰਜਾਬ ਸਰਕਾਰ ਨੇ ਉਦੋਂ ਇੱਕ ਵਾਰੀ ਵੀ ਬਿਆਨ ਜਾਰੀ ਕੀਤਾ ਇਸ ਗੱਲ ਨੂੰ ਲੈ ਕੇ ਕਿ ਇਹ ਤਾਂ ਕੇਂਦਰ ਸਰਕਾਰ ਦਾ ਸਾਰੇ ਦਾ ਸਾਰਾ ਫਤਵਾ ਹੈ? ਕਿਉਂ ਸਹਿਯੋਗ ਦਿੱਤਾ ਗਿਆ ਉਸ ਨੂੰ ਲੈ ਕੇ? ਕਹਿਣਾ ਚਾਹੀਦਾ ਸੀ ਪੰਜਾਬ ਸਰਕਾਰ ਨੂੰ।
ਪੰਜਾਬ ਸਰਕਾਰ ਨੇ ਤੇ ਬੜੇ ਹਾਰ ਪਾਏ ਨੇ। ਪੰਜਾਬ ਸਰਕਾਰ ਨੇ ਤੇ ਬੈਰੀਕੇਡਿੰਗ ਆਪਣੇ ਏਰੀਏ 'ਚ ਲਵਾਈ। ਪੰਜਾਬ ਸਰਕਾਰ, ਜਦੋਂ ਪੰਜਾਬ ਪੁਲਿਸ ਜਦੋਂ ਬਾਰਡਰ 'ਤੇ ਖੜ੍ਹੀ ਹੈ, ਉਹ ਜਿਹੜੇ ਉੱਥੋਂ ਡਰੋਨ ਨਾਲ ਅੱਥਰੂ ਗੈਸ ਦੇ ਗੋਲੇ ਜਿਹੜੇ ਸੁੱਟੇ ਗਏ, ਪੁਲਿਸ ਵਾਲਿਆਂ ਦੇ ਉੱਤੇ ਵੀ ਸੁੱਟੇ ਗਏ, ਉਦੋਂ ਪੰਜਾਬ ਸਰਕਾਰ ਚੁੱਪ। ਜਦੋਂ ਸ਼ੁਭਕਰਮਨ ਦੀ ਮੌਤ ਦਾ ਮਸਲਾ ਆਇਆ, ਉਦੋਂ ਵੀ ਜ਼ੀਰੋ FIR, ਉਦੋਂ ਸਰਕਾਰ ਚੁੱਪ। ਜਦੋਂ ਇੰਟਰਨੈਟ ਦੀ ਗੱਲ ਆਈ, ਉਦੋਂ ਸਰਕਾਰ ਚੁੱਪ। ਜਦੋਂ ਮੀਡੀਆ ਨੂੰ 1 ਕਿਲੋਮੀਟਰ ਪਿੱਛੇ ਕਰਨ ਦਾ ਉਹਨਾਂ ਆਰਡਰ ਆਇਆ, ਪੰਜਾਬ ਸਰਕਾਰ ਨੂੰ ਵੀ ਮੰਨ ਲਿਆ। ਇਹ ਪੰਜਾਬ ਸਰਕਾਰ ਹੈ ਕਿ ਸੈਂਟਰ ਸਰਕਾਰ ਹੈ?
ਹਰਿਆਣਾ ਸਰਕਾਰ ਦਾ ਤਾਂ ਸਮਝ ਆਉਂਦਾ ਕਿ ਭਾਜਪਾ ਵਾਲੀ ਉੱਥੇ ਵੀ ਸੱਤਾ ਵਿੱਚ ਆ, ਸੈਂਟਰ 'ਚ ਵੀ ਭਾਜਪਾ ਦੀ NDA ਦੀ ਗੱਠਜੋੜ ਦੀ ਸਰਕਾਰ ਹੈ, ਇਸ ਕਰਕੇ ਉਹਨਾਂ ਦਾ ਆਪਸੀ ਹੋ ਸਕਦਾ ਕਿ ਇੱਕੋ ਰਣਨੀਤੀ ਹੋਵੇ ਕਿ ਕਿਸਾਨ ਦੇ ਵਿਰੋਧੀ ਚੱਲਣਾ। ਪਰ aam aadmi party ਦੀ ਮਜਬੂਰੀ ਕੀ ਹੈ? ਇਹ ਵੈਸੇ ਤਾਂ ਕਹਿ ਦਿੰਦੇ ਆ ਨਾ ਸਾਡੇ ਲੋਟਸ ਆਪਰੇਸ਼ਨ ਚੱਲ ਗਿਆ, ਭਾਜਪਾ ਸੰਨ ਲਾਉਣਾ ਚਾਹੁੰਦੀ ਹੈ, ਭਾਜਪਾ ਇਹ ਕਰਨਾ ਚਾਹੁੰਦੀ ਹੈ, ਸਾਡੇ ਲੀਡਰਾਂ ਨੂੰ ਦਬਾਉਣਾ ਚਾਹੁੰਦੀ ਹੈ, ਬਦਲੇ ਦੀ ਰਾਜਨੀਤੀ ਕੀਤੀ ਜਾ ਰਹੀ ਹੈ, ਕੇਂਦਰੀ ਏਜੰਸੀਆਂ ਦੀ ਦੁਰਵਰਤੋਂ ਹੋ ਰਹੀ ਹੈ, ਬੜਾ ਕੁਝ ਕਹਿੰਦੇ ਆ। ਪਰ ਜਦੋਂ ਗੱਲ ਆਉਂਦੀ ਆ ਆਪ ਅਮਲੀ ਰੂਪ ਦੇ ਵਿੱਚ ਕੰਮ ਕੀ ਕਰਦੇ ਹੋ ਤੁਸੀਂ? ਆਪਾਂ ਤਿੰਨ ਚਾਰ ਉਦਾਹਰਨਾਂ ਦਿੱਤੀਆਂ। ਪੰਜਾਬ ਸਰਕਾਰ ਭਰੋਸਾ ਕਿਸਾਨਾਂ ਦਾ ਜਿੱਤ ਸਕਦੀ ਸੀ, ਮਜ਼ਦੂਰਾਂ ਦਾ ਜਿੱਤ ਸਕਦੀ ਸੀ, ਨਾਲ ਖੜ ਸਕਦੀ ਸੀ। ਫਿਰ ਸਾਰੇ ਦਾ ਸਾਰਾ ਰੋਸ ਜਾਂ ਗੁੱਸਾ ਉਹ ਕੇਂਦਰ ਸਰਕਾਰ ਦੇ ਖਿਲਾਫ ਨਿਕਲਦਾ। ਹੁਣ ਵਿੱਚ ਵਿੱਚ ਕਿਸਾਨਾਂ ਦੇ ਕੋਲ ਜਦੋਂ ਗੱਲ ਜਾਂਦਾ ਨਾ, ਮਾਈਕ ਜਾਂਦਾ, ਤਾਂ ਫਿਰ ਉਹ ਮੌਕਾ ਦੇਖਦੇ ਹੀ ਪੰਜਾਬ ਸਰਕਾਰ ਨੂੰ ਵੀ ਨਾਲ ਲੈ ਲੈਂਦੇ ਆ ਕਿਸਾਨ ਦੁਖੀ ਹੋ ਕੇ ਕਿ ਇਹਨਾਂ ਨੇ ਵੀ ਕੋਈ ਬਹੁਤਾ ਸਾਥ ਨਹੀਂ ਦਿੱਤਾ, ਇਕੱਲਾ ਬਿਆਨ ਦੇ ਦੇਣ ਨਾਲ ਕਿ ਕੇਂਦਰ ਸਰਕਾਰ ਮਸਲਾ ਹੱਲ ਕਰੇ। ਤਾਂ ਫਿਰ ਉਹਨਾਂ ਲੀਡਰਾਂ ਦੇ ਖਿਲਾਫ ਵੀ ਘੱਟੋ ਘੱਟ ਕਹਿਣਾ ਚਾਹੀਦਾ ਆਪਦਿਆਂ ਨੂੰ, ਜਦੋਂ ਇਹ ਸੱਤਾ 'ਚ ਨਹੀਂ ਸੀ ਆਏ, ਕਿ ਕੇਜਰੀਵਾਲ ਨੇ ਸਾਨੂੰ ਸੁਨੇਹਾ ਭੇਜਿਆ ਜੀ 5 ਮਿੰਟਾਂ ਦੇ ਵਿੱਚ। ਉਹ ਚੁਟਕੀ ਵਾਲੀ ਬੀਬੀ ਦਾ ਗੱਲ ਵਾਰ-ਵਾਰ ਜ਼ਿਕਰ ਹੁੰਦਾ, ਇਸੇ ਕਰਕੇ ਹੁੰਦਾ ਕਿ ਸੱਤਾ ਵਿੱਚ ਨਹੀਂ ਸੀ ਤੁਸੀਂ ਬੜੀਆਂ ਫੜਾਂ ਮਾਰੀਆਂ, ਬਾਅਦ ਵਿੱਚ ਕਹਿੰਦੇ ਆ ਕਿ ਉਦੋਂ ਸਮਝ ਘੱਟ ਸੀ ਜੀ, ਅਸੀਂ ਐਂ ਕਹਿ ਤਾ, ਉਹ ਕਹਿ ਤਾ, ਕਿ ਉਹ ਚੁਟਕੀ ਕੀ ਸਾਰਾ ਕੁਝ ਹੀ ਬੰਦ ਹੋ ਗਿਆ।
ਮੁੜ ਕੇ ਚੁਟਕੀ ਵੀ ਬੰਦ ਹੋ ਗਈ।
ਤੇ ਉਹਨੂੰ ਲੈ ਕੇ ਹੁਣ ਜਿਹੜਾ MSP ਦੇਣੀ ਸੀ, ਉਦੋਂ ਤਾਂ ਕਹਿੰਦੇ ਸੀ ਕਿ ਕੇਜਰੀਵਾਲ ਨੇ ਸਾਨੂੰ ਸੁਨੇਹਾ ਘੱਲਿਆ, ਕੈਪਟਨ ਕੁਰਸੀ ਤੋਂ ਲਵੇ, ਸਾਨੂੰ ਬਿਠਾਓ, ਅਸੀਂ 5 ਮਿੰਟਾਂ 'ਚ ਦਿੰਦੇ ਹਾਂ MSP। ਉਦੋਂ ਬਾਅਦ 5 ਮਿੰਟ ਛੱਡੋ, 5 ਮਹੀਨੇ ਛੱਡੋ, ਲੱਗਦਾ 5 ਸਾਲ ਵੀ ਨਿਕਲ ਜਾਣੇ, ਇਹਨਾਂ ਤੋਂ ਦਿੱਤੀ ਨਹੀਂ ਜਾਣੀ MSP। ਔਰ ਮੂੰਗੀ ਦੇ ਉੱਤੇ ਜਿਹੜਾ ਇਹਨਾਂ ਨੇ ਦਾਅਵਾ ਕੀਤਾ ਸੀ, ਕਿੰਨੀ ਕੁ ਫਸਲ ਮੂੰਗੀ ਦੀ MSP ਦੇ ਤੌਰ ਦੇ ਉੱਤੇ ਵਿਕੀ ਆ? ਇਹ ਸਾਰੀਆਂ ਗੱਲਾਂ। ਜਿੱਥੇ ਤੱਕ ਰਹੀ ਗੱਲ ਇਹ MSP ਦੀ ਕਾਨੂੰਨੀ ਗਰੰਟੀ ਦੇਣੀ ਬੇਸ਼ੱਕ ਬਿਨਾਂ ਕਿਸੇ ਦੋ ਰਾਵਾਂ ਦੇ ਕੇਂਦਰ ਸਰਕਾਰ ਦੇ ਅਧਿਕਾਰ ਖੇਤਰ 'ਚ ਆਉਂਦਾ, ਪਰ ਸੂਬਾ ਸਰਕਾਰ ਦੇ ਵਿੱਚੋਂ ਵੀ ਜਿਹੜੇ ਦਾਅਵੇ ਹੁੰਦੇ ਰਹੇ ਨੇ ਜਾਂ ਅਮਲੀ ਰੂਪ ਦੇ ਵਿੱਚ ਕਿੰਨਾ ਕੁ ਲਾਗੂ ਕੀਤਾ ਗਿਆ। ਇਸੇ ਕਰਕੇ ਇਕੱਲਾ ਕਿਸਾਨਾਂ ਦਾ ਗੁੱਸਾ ਸੈਂਟਰ ਦੇ ਖਿਲਾਫ ਨਹੀਂ ਹੈ, ਸੂਬੇ ਦੀ ਸਰਕਾਰਾਂ ਖਿਲਾਫ ਵੀ ਹੈ। ਹਰਿਆਣੇ ਦੇ ਖਿਲਾਫ ਤਾਂ ਇਸ ਕਰਕੇ ਹੈ ਕਿ ਉਹ ਨਿੱਤ ਜਿਹੜਾ ਪੁਆੜਾ ਪਾ ਕੇ ਰੱਖਦੇ, ਉੱਥੇ ਮਾਹੌਲ ਖਰਾਬ ਕਰਕੇ ਰੱਖਦੇ ਆ, ਕਿਸਾਨਾਂ ਉੱਤੇ ਤਸ਼ੱਦਦ ਇੰਨਾ ਕਰਦੇ ਆ ਸ਼ਰੇਆਮ, ਔਰ ਅਦਾਲਤਾਂ ਦੀ ਨਹੀਂ ਮੰਨਦੇ। ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ 10 ਦਿਨ ਦਾ ਸਮਾਂ ਦਿੱਤਾ ਕਿ ਖਾਲੀ ਕਰੋ ਰਸਤਾ, ਨਹੀਂ ਪਰਵਾਹ ਕੀਤੀ, ਸੁਪਰੀਮ ਕੋਰਟ ਚੈਲੰਜ ਕੀਤਾ। ਸੁਪਰੀਮ ਕੋਰਟ ਤੋਂ ਵੀ ਗੋਲ ਜਿਹੀ ਟਿੱਪਣੀ ਆਈ ਹੈ ਕਿ ਬੈਠ ਕੇ ਮਿਲ ਕੇ ਜਿਹੜਾ ਹਿਸਾਬ ਕਿਤਾਬ ਕਰ ਲਓ ਜਾਂ ਸਮਝਾ ਲਓ, ਸਹਿਯੋਗ ਦੇ ਦਿਓ। ਹੁਣ ਪੰਜਾਬ ਸਰਕਾਰ ਤੇ ਹਰਿਆਣਾ ਸਰਕਾਰ ਕਿਵੇਂ ਆਪਸ ਵਿੱਚ ਬੈਠ ਕੇ ਮਸਲਾ ਹੱਲ ਕਰ ਸਕਦੇ ਆ? ਇਸ ਦੇ ਵਿੱਚ ਇੰਨਾ ਜ਼ਰੂਰ ਹੈ, ਹਰਿਆਣਾ ਸਰਕਾਰ ਤੇ ਪੰਜਾਬ ਸਰਕਾਰ ਨੂੰ ਕਿਸਾਨਾਂ ਦਾ ਸਹਿਯੋਗ ਦੇਣਾ ਚਾਹੀਦਾ ਕਿ ਜੇਕਰ ਰਾਜਧਾਨੀ 'ਚ ਧਰਨਾ ਲਾਉਣਾ ਚਾਹੁੰਦੇ ਆ ਸ਼ਾਂਤਮਈ ਢੰਗ ਨਾਲ, ਤੇ ਉਸ ਦੇ ਵਿੱਚ ਸਹਿਯੋਗ ਦੇ ਦੇਵੇ ਸਰਕਾਰ, ਇੰਨੇ ਨਾਲ ਹੀ ਗੱਲ ਨਿਬੜ ਜਾਂਦੀ ਹੈ।
ਨਾਇਬ ਸੈਣੀ ਦਾ ਬਿਆਨ ਆ ਗਿਆ ਹੈ। ਨਾਇਬ ਸੈਣੀ ਕਹਿ ਰਹੇ ਹੈਗੇ ਨੇ ਕਿ ਪੰਜਾਬ ਸਰਕਾਰ ਨੂੰ ਕਿਸਾਨਾਂ ਦੀ ਸੁਣਨੀ ਚਾਹੀਦੀ ਹੈਗੀ ਹੈ, ਪਰ ਨਾਇਬ ਸੈਣੀ ਨੂੰ ਇਹ ਨਹੀਂ ਪਤਾ ਹੈਗਾ ਜਿਹੜੀ ਪੁਲਿਸ ਬਾਰਡਰ ਤੇ ਖੜੀ ਕੀਤੀ ਉਹ ਕਿਹੜਾ ਬੰਗਾਲ ਦੀ ਪੁਲਿਸ ਹੈ।
ਗੱਲ ਤੇ ਉਹੀ ਹੈ, ਜੇਕਰ ਪੰਜਾਬ ਦੇ ਮੁੱਖ ਮੰਤਰੀ ਜਾਂ ਹਰਿਆਣਾ ਦੇ ਮੁੱਖ ਮੰਤਰੀ ਹੋਰ ਕੁਝ ਨਹੀਂ ਕਰਨਾ, ਇੱਕ ਸਾਂਝਾ ਬਿਆਨ ਹੀ ਕਹਿੰਦੇ ਹੁੰਦੇ ਆ ਨਾ ਕਿ ਸਾਂਝਾ ਬਿਆਨ, ਦੋ ਇੱਕ ਥਾਂ ਤੇ ਬੈਠਕ ਕਰਨ ਚੰਡੀਗੜ੍ਹ, ਦੋਵਾਂ ਦੀ ਰਾਜਧਾਨੀ ਇਹੀ ਹੈ ਸੂਬਿਆਂ ਦੀ, ਇੱਕ ਥਾਂ ਤੇ ਇਕੱਠੇ ਹੋਣ, ਸਾਂਝਾ ਪ੍ਰੈਸ ਨੋਟ ਹੀ ਜਾਰੀ ਕਰ ਦੇਣ ਕਿ ਕਿਸਾਨਾਂ ਨੂੰ ਦਿੱਲੀ ਦੇਸ਼ ਦੀ ਰਾਜਧਾਨੀ ਜਿਹੜੀ ਆ, ਰਾਜਧਾਨੀ ਆ ਦੇਸ਼ ਦੀ, ਕਿਸਾਨ ਦੇਸ਼ ਦਾ ਕਿਸੇ ਵੀ ਕੋਨੇ ਦੇ ਵਿੱਚ, ਖਾਸ ਕਰਕੇ ਸਾਡੇ ਦੋਵਾਂ ਸੂਬਿਆਂ 'ਚ ਅਸੀਂ ਗਰੰਟੀ ਲੈਂਦੇ ਹਾਂ ਕਿ ਜੇਕਰ ਇਹ ਸ਼ਾਂਤਮਈ ਢੰਗ ਦੇ ਨਾਲ ਧਰਨਾ ਮੁਜ਼ਾਹਰਾ ਕਰਨਾ ਚਾਹੁੰਦੇ ਨੇ ਤੇ ਅਸੀਂ ਇਹਨਾਂ ਦੇ ਨਾਲ ਖੜ੍ਹੇ ਹਾਂ, ਇਹਨਾਂ ਨੂੰ ਕੋਈ ਨਹੀਂ ਰੋਕਦਾ। ਜੇਕਰ ਸ਼ਾਂਤਮਈ ਢੰਗ ਨਾਲ ਧਰਨਾ ਲਾਉਣਾ ਚਾਹੁੰਦੇ ਆ, ਸ਼ਰਤ ਰੱਖ ਦੇਣ। ਔਰ ਕਿਸਾਨਾਂ ਨੇ ਕਿਹੜਾ ਡਾਂਗਾ ਸੋਟੇ ਚੱਕੇ ਆ ਜਾਂ ਕੋਈ ਬਰੂਦ ਲੈ ਕੇ ਚੱਲੇ ਆ ਟਰਾਲੀਆਂ 'ਚ, ਪੈਦਲ ਹੀ ਜਾਣ ਦੇਣ, ਇਹੀ ਬਿਆਨ ਜਾਰੀ ਕਰ ਦੇਣ ਤੇ ਕਿਸਾਨਾਂ ਨੇ ਖੁਸ਼ ਹੋ ਕੇ ਦੋਵਾਂ ਸਰਕਾਰਾਂ ਦੀ ਤਾਰੀਫ ਕਰਨੀ ਹੈ, ਭਾਵੇਂ ਇਸ ਤੋਂ ਪਹਿਲਾਂ ਜੋ ਮਰਜ਼ੀ ਹੋ ਗਿਆ ਕਿਸਾਨਾਂ ਨਾਲ, ਮਜ਼ਦੂਰਾਂ ਨਾਲ।
ਪਰ ਇਹ ਸਰਕਾਰਾਂ ਦੇ ਵਿੱਚ ਜੇ ਦੋਵਾਂ ਮੁੱਖ ਮੰਤਰੀ ਕੀ ਹਿੰਮਤ ਕਰਨਗੇ, ਸਾਂਝਾ ਬਿਆਨ ਜਾਰੀ ਕਰਨਗੇ, ਆਪਦੇ ਆਪਦੇ ਟਵਿੱਟਰ ਹੈਂਡਲ ਦੇ ਉੱਤੇ ਐਕਸ ਪੋਸਟ ਹੀ ਕਰ ਦੇਣ ਕਿ ਅਸੀਂ ਨਹੀਂ ਰੋਕਾਂਗੇ ਜਿਹੜੇ ਕਿਸਾਨ ਸ਼ਾਂਤਮਈ ਢੰਗ ਦੇ ਨਾਲ ਦੇਸ਼ ਦੀ ਰਾਜਧਾਨੀ 'ਚ ਜਾਣਾ ਚਾਹੁੰਦੇ ਆ। ਇਹ ਬਿਆਨ ਤੇ ਜਾਰੀ ਕਰਨਾ ਚਾਹੀਦਾ। ਇੰਨਾ ਕਹਿ ਦੇਣਾ ਕਿ ਐਂ ਬਾਰਡਰ ਲੱਗਾ ਇੱਧਰ ਜਿਵੇਂ ਪਾਕਿਸਤਾਨ ਇੰਡੀਆ ਦਾ ਬਾਰਡਰ ਹੁੰਦਾ, ਇਹਦੇ ਨਾਲ ਨਹੀਂ ਗੱਲ ਬਣਦੀ। ਤੁਸੀਂ ਅਮਲੀ ਰੂਪ ਦੇ ਵਿੱਚ ਕੀ ਕਰਦੇ ਹੋ, ਕਿੰਨੀ ਕੁ ਭਾਵਨਾ ਸਮਝ ਕੇ ਨਾਲ ਖੜ੍ਹਦੇ ਹੋ, ਭਰੋਸੇ 'ਚ ਲੈਂਦੇ ਹੋ, ਇਹ ਗੱਲਾਂ ਵੀ ਮੈਟਰ ਕਰਦੀਆਂ। ਇਸੇ ਕਰਕੇ ਇਕੱਲਾ ਕੇਂਦਰ ਸਰਕਾਰ ਦੇ ਖਿਲਾਫ ਗੁੱਸਾ ਨਹੀਂ ਹੈ, ਸੂਬਾ ਸਰਕਾਰਾਂ ਦੇ ਖਿਲਾਫ ਵੀ ਓਨਾ ਹੀ ਗੁੱਸਾ ਸਰਕਾਰਾਂ ਦਾ, ਕਿਸਾਨਾਂ ਦਾ।